ਦੋਸਤੋ, ਤੁਸੀਂ ਸੋਸ਼ਲ ਮੀਡੀਆ ਉੱਤੇ ਅਕਸਰ ਹੀ ਬਹੁਤ ਸਾਰੀਆਂ ਅਜਿਹੀਆਂ ਵੀਡੀਓ ਵੇਖੀਆਂ ਹੋਣਗੀਆਂ ਜਿਨ੍ਹਾਂ ਵਿੱਚ ਰੰਗ ਬਰੰਗੇ ਚੋਲੇ ਪਾ ਕੇ ਬੈਠਾ ਇੱਕ ਬਾਬਾ ਜੰਗਲ ਵਿੱਚ ਛੱਪਰੀਆਂ ਪਾ ਕੇ ਰਹਿੰਦਾ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕੀਤਾ ਹੋਇਆ ਹੈ। ਲੋਕ ਦਰਖਤਾਂ ਦੀ ਛਾਂ ਹੇਠ ਬੈਠੇ ਬਾਬੇ ਦਾ ਦੀਵਾਨ ਸੁਣ ਰਹੇ ਹਨ। ਬਹੁਤ ਸਾਰੇ ਜੰਗਲੀ ਜਾਨਵਰ ਜਿਵੇਂ ਹਾਥੀ, ਘੋੜੇ, ਹਿਰਨ, ਸੱਪ ਸਾਰੇ ਬਾਬੇ ਦੇ ਆਲੇ ਦੁਆਲੇ ਬੈਠੇ ਹੁੰਦੇ। ਬਾਬਾ ਹਾਥੀਆਂ ਦੀ ਹੀ ਸਵਾਰੀ ਕਰਦਾ ਹੈ। ਵੇਖਣ ਨੂੰ ਇਹ ਦ੍ਰਿਸ਼ ਬੜਾ ਮਨਮੋਹਕ ਲੱਗਦਾ ਕਿ ਜਿਵੇਂ ਬਾਬਾ ਜੰਗਲ ਵਿੱਚ ਮੰਗਲ ਲਾਈ ਬੈਠਾ ਹੋਵੇ। ਇਸ ਬਾਬੇ ਦਾ ਨਾਮ ਹੈ ਬਾਬਾ ਦਰਸ਼ਨ ਸਿੰਘ ਢੱਕੀ ਸਾਹਿਬ ਵਾਲਾ, ਜੋ ਦੂਸਰੇ ਬਾਬਿਆਂ ਦੀ ਤਰ੍ਹਾਂ ਸਾਲ ਉੱਨੀ ਸੌ ਨੜਿਨਵੇਂ ਦੇ ਵਿੱਚ ਉਸ ਸਮੇਂ ਸੁਰਖੀਆਂ ਦੇ ਵਿੱਚ ਆਇਆ ਜਦੋਂ ਅਚਾਨਕ ਬਾਬੇ ਨੂੰ ਪੁਲਿਸ ਚੁੱਕ ਲੈਂਦੀ ਹੈ। ਉਹਨਾਂ ਸਮਿਆਂ ਵਿੱਚ ਵੀ ਬਾਬੇ ਦੀ ਚੜ੍ਹਤ ਇੰਨੀ ਹੁੰਦੀ ਸੀ ਕਿ ਨੇੜੇ ਤੇੜੇ ਦੇ ਪਿੰਡਾਂ ਵਿੱਚ ਆਉਣ ਜਾਣ ਲਈ ਵੀ ਬਾਬਾ ਹੈਲੀਕਾਪਟਰ ਵਰਤਦਾ ਸੀ, ਜਿਸ ਕਰਕੇ ਲੋਕਾਂ ਨੇ ਬਾਬੇ ਨੂੰ ਹੈਲੀਕਾਪਟਰ ਬਾਬੇ ਦੇ ਨਾਮ ਨਾਲ ਮਸ਼ਹੂਰ ਕਰ ਦਿੱਤਾ। ਬਾਬਾ ਦਰਸ਼ਨ ਸਿੰਘ ਢੱਕੀ ਵਾਲੇ ਤੇ ਸਾਲ ਉੱਨੀ ਸੌ ਨੜਿਨਵੇਂ ਵਿੱਚ ਹੋਏ ਇੱਕ ਪੁਲਿਸ ਕੇਸ ਦੀ ਅੱਜ ਚਰਚਾ ਕਰਾਂਗੇ। ਬਾਬਾ ਦਰਸ਼ਨ ਸਿੰਘ ਢੱਕੀ ਵਾਲੇ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜੋ ਕੁਝ ਪੁਲਿਸ ਨੇ ਖੁਲਾਸੇ ਕੀਤੇ ਸਨ, ਉਹ ਬੜੇ ਹੀ ਸੰਗੀਨ ਅਤੇ ਹੋਸ਼ ਉਡਾਉਣ ਵਾਲੇ ਸਨ। ਕੀ ਹੈ ਬਾਬੇ ਦਰਸ਼ਨ ਸਿੰਘ ਢੱਕੀ ਵਾਲੇ ਦਾ ਪਿਛੋਕੜ, ਕਿਵੇਂ ਉਹ ਦਿਨਾਂ ਵਿੱਚ ਇੰਨਾ ਪਾਵਰਫੁਲ ਬਣ ਗਿਆ ਤੇ ਪੁਲਿਸ ਨੇ ਬਾਬੇ ਨੂੰ ਕਿਉਂ ਗ੍ਰਿਫਤਾਰ ਕੀਤਾ ਸੀ? ਬਾਬਾ ਦਰਸ਼ਨ ਸਿੰਘ ਢੱਕੀ ਵਾਲੇ ਵਾਸਤੇ ਪੁਲਿਸ ਨੂੰ ਫੌਜ ਕਿਉਂ ਮੰਗਵਾਉਣੀ ਪਈ ਸੀ? ਢੱਕੀ ਵਾਲੇ ਬਾਬੇ ਦੀ ਅਸਲੀਅਤ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕੋਈ ਸਮਾਂ ਸੀ ਜਦੋਂ ਪੰਜਾਬ ਨੂੰ ਗੁਰੂਆਂ, ਪੀਰਾਂ, ਸੂਫੀ ਸੰਤਾਂ ਦੀ ਧਰਤੀ ਕਿਹਾ ਜਾਂਦਾ ਸੀ, ਪਰ ਹੌਲੀ-ਹੌਲੀ ਵਕਤ ਬਦਲਿਆ ਤੇ ਅੱਜ ਇਸ ਧਰਤੀ ਤੇ ਪਿੰਡ-ਪਿੰਡ ਪਖੰਡੀ ਬਾਬਿਆਂ ਦੀ ਭਰਮਾਰ ਹੋ ਗਈ ਹੈ, ਜੋ ਹਰ ਦਿਨ ਨਿੱਤ ਨਵੇਂ ਵਿਵਾਦਾਂ ਦੇ ਵਿੱਚ ਰਹਿੰਦੇ। ਜੇਕਰ ਗੱਲ ਕਰੀਏ ਢੱਕੀ ਵਾਲੇ ਬਾਬੇ ਦੀ ਤਾਂ ਬਾਬਾ ਦਰਸ਼ਨ ਸਿੰਘ ਪਿਛੋਕੜ ਤੋਂ ਖਰੜ ਦੇ ਨੇੜੇ ਪੈਂਦੇ ਪਿੰਡ ਘੜੂਆਂ, ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਹੈ। ਅੱਜ ਤੋਂ ਕਾਫੀ ਦਹਾਕੇ ਪਹਿਲਾਂ ਢੱਕੀ ਪਿੰਡ ਦੇ ਇਲਾਕੇ ਵਿੱਚ ਕਰੀਬ ਸੌ ਏਕੜ ਵਿੱਚ ਬੜਾ ਸੰਘਣਾ ਜੰਗਲ ਹੁੰਦਾ ਸੀ ਤੇ ਪੁਰਾਣੇ ਲੋਕਾਂ ਵਿੱਚ ਇਸ ਜੰਗਲ ਨੂੰ ਲੈ ਕੇ ਇੱਕ ਡਰ ਪਿਆ ਸੀ ਕਿ ਜੰਗਲ ਵਿੱਚ ਭੂਤਾਂ ਦਾ ਵਾਸਾ ਹੈ। ਪੂਰਾ ਇਲਾਕਾ ਖਾਲੀ ਅਤੇ ਕੋਈ ਰੋਕ ਟੋਕ ਹੋਣ ਨਾ ਕਰਕੇ ਇਹ ਬਾਬਾ ਫਿਰਦਾ ਫਿਰਾਉਂਦਾ ਇਸ ਜੰਗਲ ਵਿੱਚ ਆਪਣਾ ਇੱਕ ਡੇਰਾ ਬਣਾ ਲੈਂਦਾ ਹੈ। ਡੇਰੇ ਵਿੱਚ ਰਹਿੰਦੇ ਨੂੰ ਜਦੋਂ ਬਾਬੇ ਨੂੰ ਦੋ ਚਾਰ ਮਹੀਨੇ ਬੀਤ ਗਏ ਤਾਂ ਇਲਾਕੇ ਦੇ ਪੁਰਾਣੇ ਭੋਲੇ ਲੋਕ ਅਤੇ ਪੇਂਡੂ ਔਰਤਾਂ ਨੇ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਇਹ ਬਾਬਾ ਦਰਸ਼ਨ ਸਿਉਂ ਤਾਂ ਬੜੀ ਕਰਨੀ ਵਾਲਾ ਸਾਧੂ ਹੈ, ਇਹਨੂੰ ਭੂਤਾਂ ਨੇ ਕੁਝ ਨਹੀਂ ਕੀਤਾ, ਇਹ ਬਾਬਾ ਤਾਂ ਭੂਤਾਂ ਨੂੰ ਵੱਸ ਵਿੱਚ ਕਰ ਲੈਂਦਾ ਹੈ। ਕਿਸੇ ਕਾਰਨ ਢੱਕੀ ਦੇ ਉਸ ਜੰਗਲ ਵਿੱਚ ਜੰਗਲਾਤ ਮਹਿਕਮੇ ਦੇ ਨਿਯਮਾਂ ਅਨੁਸਾਰ ਕੋਈ ਪੱਕੀ ਇਮਾਰਤ ਨਹੀਂ ਬਣ ਸਕਦੀ ਸੀ ਤੇ ਇਸ ਗੱਲ ਦਾ ਹੱਲ ਕੱਢਣ ਲਈ ਬਾਬਾ ਦਰਸ਼ਨ ਸਿੰਘ ਉੱਥੇ ਕੱਚੀਆਂ ਛੱਪਰੀਆਂ ਬਣਾ ਕੇ ਰਹਿਣਾ ਸ਼ੁਰੂ ਕਰ ਦਿੰਦਾ। ਜਦੋਂ ਆਸਿਓ ਪਾਸਿਓ ਸੰਗਤਾਂ ਵੱਲੋਂ ਕਾਫੀ ਮਾਇਆ ਇਕੱਠੀ ਆਉਣੀ ਸ਼ੁਰੂ ਹੋਈ ਤਾਂ ਬਾਬੇ ਨੇ ਜ਼ਮੀਨਾਂ ਦੇ ਹੇਠ ਡੂੰਘੇ ਟੋਏ ਪੁੱਟ ਕੇ ਭੋਰੇ ਬਣਾ ਲਏ ਤੇ ਉੱਪਰ ਝੌਂਪੜੀਆਂ ਛੱਤ ਲਈਆਂ। ਭੋਰਿਆਂ ਵਿੱਚ ਬਾਬਾ ਆਪ ਖੁਦ ਰਹਿੰਦਾ ਸੀ। ਪਰ ਜਿਵੇਂ-ਜਿਵੇਂ ਇਲਾਕੇ ਵਿੱਚ ਬਾਬੇ ਦੀ ਚਰਚਾ ਵਧੀ ਤਾਂ ਜਿੱਥੇ ਉਸ ਦੇ ਹੱਕ ਵਿੱਚ ਬਹੁਤ ਸਾਰੇ ਲੋਕ ਖੜ੍ਹੇ ਹੋਏ, ਉੱਥੇ ਬਹੁਤ ਸਾਰੇ ਲੋਕ ਉਸ ਦੇ ਵਿਰੋਧ ਵਿੱਚ ਵੀ ਖੜ੍ਹ ਗਏ। ਇਲਾਕੇ ਦੇ ਲੋਕਾਂ ਦੇ ਦੋ ਧੜੇ ਬਣ ਗਏ, ਇੱਕ ਬਾਬੇ ਦੇ ਸਮਰਥਕ ਸਨ ਤੇ ਦੂਜੇ ਬਾਬੇ ਨੂੰ ਉੱਥੋਂ ਕੱਢਣਾ ਚਾਹੁੰਦੇ ਸਨ। ਹੌਲੀ-ਹੌਲੀ ਇਹਨਾਂ ਧੜਿਆਂ ਦਾ ਸਿਆਸੀਕਰਨ ਹੋ ਗਿਆ ਤੇ ਬਾਬੇ ਲਈ ਖਿੱਚੋਤਾਣ ਵੱਡੇ-ਵੱਡੇ ਲੀਡਰਾਂ ਵਿੱਚ ਸ਼ੁਰੂ ਹੋ ਗਈ। ਪਰ ਦੂਜੇ ਪਾਸੇ ਇਹਨਾਂ ਦਿਨਾਂ ਵਿੱਚ ਹੀ ਬਾਬੇ ਦੇ ਲਾਮ ਲਸ਼ਕਰ ਵਿੱਚ ਅੱਠ ਚੌਗੁਣੀ ਤਰੱਕੀ ਹੁੰਦੀ ਹੈ। ਜੰਗਲ ਵਿੱਚ ਹੀ ਉਸਨੇ ਬਹੁਤ ਸਾਰੇ ਘੋੜੇ, ਹਾਥੀ, ਹਿਰਨਾਂ ਵਰਗੇ ਜੰਗਲੀ ਜਾਨਵਰ ਪਾਲਤੂ ਰੱਖ ਲਏ ਸਨ। ਕਰਦਿਆਂ ਕਰਦਿਆਂ ਜਦੋਂ ਬੇਤਹਾਸ਼ਾ ਪੈਸਾ ਬਾਬੇ ਕੋਲ ਇਕੱਠਾ ਹੋ ਗਿਆ ਤਾਂ ਉਹਨਾਂ ਸਮਿਆਂ ਵਿੱਚ ਨੱਬੇ ਦੇ ਦਹਾਕੇ ਵਿੱਚ ਬਾਬਾ ਆਪਣੇ ਆਉਣ ਜਾਣ ਲਈ ਕਿਰਾਏ ਤੇ ਇੱਕ ਹੈਲੀਕਾਪਟਰ ਖਰੀਦਦਾ ਹੈ, ਜਿਹੜੇ ਸਮਿਆਂ ਵਿੱਚ ਆਮ ਲੋਕਾਂ ਨੂੰ ਸਾਈਕਲ ਵੀ ਮੁਸ਼ਕਲ ਨਾਲ ਜੁੜਦੇ ਸਨ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਵੀ punjab ਦੇ ਕਿਸੇ ਵਿਰਲੇ ਵਾਂਝੇ ਬਾਬੇ ਕੋਲ ਹੀ ਹੈਲੀਕਾਪਟਰ ਹੋਵੇਗਾ। ਟੀਵੀ ਅਖਬਾਰਾਂ ਵਾਲਿਆਂ ਨੇ ਬਾਬੇ ਦਾ ਨਾਮ ਹੀ ਹੈਲੀਕਾਪਟਰ ਬਾਬਾ, ਚੌਪਰ ਬਾਬਾ ਰੱਖ ਦਿੱਤਾ ਸੀ। ਹੁਣ ਬਾਬਾ ਦਰਸ਼ਨ ਸਿੰਘ ਆਪਣੇ ਦੀਵਾਨ ਲਗਾਉਣ ਨੇੜੇ ਤੇੜੇ ਦੇ ਪਿੰਡਾਂ ਵਿੱਚ ਵੀ ਹੈਲੀਕਾਪਟਰ ਤੇ ਜਾਇਆ ਕਰਦਾ ਸੀ। ਦੀਵਾਨਾਂ ਵਿੱਚ ਬਾਬੇ ਨੂੰ ਸੁਣਨ ਵਾਲੇ ਘੱਟ ਤੇ ਹੈਲੀਕਾਪਟਰ ਵੇਖਣ ਵਾਲੇ ਜ਼ਿਆਦਾ ਲੋਕ ਹੁੰਦੇ ਸਨ। ਸਭ ਕੁਝ ਵਧੀਆ ਚੱਲ ਰਿਹਾ ਹੁੰਦਾ ਹੈ, ਪਰ ਇੱਕ ਦਿਨ ਸਾਲ ਉੱਨੀ ਸੌ ਨੜਿਨਵੇਂ ਦੇ ਵਿੱਚ ਬਾਬੇ ਦੀ ਛੱਪਰੀ ਦੇ ਕੋਲ ਇੱਕ ਪਾਣੀ ਦਾ ਛੱਪੜ ਹੁੰਦਾ, ਜਿੱਥੇ ਪਹਿਲਾਂ ਪੁਰਾਣੇ ਲੋਕ ਜੰਗਲ ਵਿੱਚ ਮੱਝਾਂ ਚਾਰ ਕੇ ਉੱਥੇ ਡੰਗਰਾਂ ਨੂੰ ਪਾਣੀ ਪਿਆਉਂਦੇ ਹੁੰਦੇ ਸਨ। ਪਰ ਇੱਕ ਦਿਨ ਪਿੰਡ ਦਾ ਇੱਕ ਬੰਦਾ ਜਦੋਂ ਉੱਥੇ ਆਪਣੇ ਪਸ਼ੂਆਂ ਨੂੰ ਪਾਣੀ ਪਿਆਉਣ ਗਿਆ ਤਾਂ ਬਾਬਾ ਅਤੇ ਉਸਦੇ ਚੇਲਿਆਂ ਵੱਲੋਂ ਉਸ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਇਸ ਗੋਲੀਬਾਰੀ ਵਿੱਚ ਬਹੁਤ ਸਾਰੇ ਮੱਝਾਂ ਚਾਰਨ ਵਾਲੇ ਜ਼ਖਮੀ ਹੋ ਜਾਂਦੇ ਹਨ। ਹੁਣ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਸਨ ਤਾਂ ਪੀੜਤ ਲੋਕ ਬਾਬਾ ਅਤੇ ਉਸਦੇ ਚੇਲਿਆਂ ਤੇ ਪਰਚਾ ਦਰਜ ਕਰਵਾ ਦਿੰਦੇ। ਪਰਚੇ ਤੋਂ ਬਾਅਦ ਜਦੋਂ ਪੁਲਿਸ ਬਾਬੇ ਨੂੰ ਗ੍ਰਿਫਤਾਰ ਕਰਨ ਜਾਂਦੀ ਹੈ ਤਾਂ ਡੇਰੇ ਵਿੱਚ ਸੈਂਕੜੇ ਬਾਬੇ ਦੇ ਸ਼ਰਧਾਲੂ ਇਕੱਠੇ ਹੋ ਜਾਂਦੇ ਹਨ। ਪੁਲਿਸ ਅਤੇ ਸ਼ਰਧਾਲੂਆਂ ਵਿੱਚ ਬਹੁਤ ਵੱਡਾ ਟਕਰਾਅ ਹੋ ਜਾਂਦਾ ਹੈ। ਲੋਕ ਇੰਨੇ ਪਾਗਲ ਹੋ ਗਏ ਸਨ ਕਿ ਉਹ ਬਾਬੇ ਲਈ ਪੁਲਿਸ ਨੂੰ ਹੀ ਮਾਰਨ ਤੇ ਉਤਰ ਆਏ ਸਨ। ਪਰ ਫਿਰ ਕਿਵੇਂ ਨਾ ਕਿਵੇਂ ਕਿਸੇ ਤਰੀਕੇ ਸੁਲਝਾ ਬੁਝਾ ਕੇ ਪੁਲਿਸ ਬਾਬੇ ਨੂੰ ਗ੍ਰਿਫਤਾਰ ਕਰਕੇ ਗੱਡੀ ਵਿੱਚ ਬਿਠਾ ਲੈਂਦੀ ਹੈ, ਕਿਉਂਕਿ ਬਾਬੇ ਨੂੰ ਪਤਾ ਲੱਗ ਗਿਆ ਸੀ ਕਿ ਜੇਕਰ ਕੋਈ ਪੁੱਠਾ ਸਿੱਧਾ ਕੰਮ ਮੇਰੇ ਭਗਤਾਂ ਨੇ ਕਰ ਦਿੱਤਾ ਤਾਂ ਉਹ ਭੁਗਤਣਾ ਮੈਨੂੰ ਪਵੇਗਾ। ਬਾਬਾ ਆਪਣੀ ਗੱਡੀ ਵਿੱਚ ਬੈਠ ਕੇ ਪੁਲਿਸ ਦੇ ਅੱਗੇ ਲੱਗ ਕੇ ਤੁਰ ਪੈਂਦਾ। ਦੋ ਤਿੰਨ ਲੋਕਲ ਪੁਲਿਸ ਥਾਣਿਆਂ ਵਿੱਚ ਸੀਨੀਅਰ ਅਧਿਕਾਰੀ ਬਾਬੇ ਨੂੰ ਲੈ ਕੇ ਗਏ, ਪਰ ਕਿਸੇ ਥਾਣੇ ਵਾਲੇ ਨੇ ਅੱਗੋਂ ਬਾਬੇ ਨੂੰ ਆਪਣੇ ਥਾਣੇ ਵਿੱਚ ਰੱਖਣ ਤੋਂ ਕੋਰੀ ਨਾਂਹ ਕਰ ਦਿੱਤੀ। ਅਖੀਰ ਪੁਲਿਸ ਬਾਬੇ ਨੂੰ ਮਾਛੀਵਾੜੇ ਲੈ ਕੇ ਜਾਂਦੀ ਹੈ, ਜਿੱਥੇ ਇੱਕ ਰਾਤ ਥਾਣੇ ਵਿੱਚ ਰੱਖ ਕੇ ਅਗਲੇ ਦਿਨ ਬਾਬੇ ਨੂੰ ਨਿਆਂਇਕ ਹਿਰਾਸਤ ਵਿੱਚ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਉਸ ਦਿਨ ਸਾਰੇ ਸ਼ਰਧਾਲੂ ਬਾਬੇ ਨੂੰ ਪਿੱਛੋਂ ਥਾਂ-ਥਾਂ ਤੇ ਲੱਭਦੇ ਰਹੇ ਸਨ ਕਿ ਪੁਲਿਸ ਸਾਡੇ ਮਹਾਂਪੁਰਖਾਂ ਨੂੰ ਕਿੱਥੇ ਚੁੱਕ ਕੇ ਲੈ ਗਈ, ਪਰ ਕਿਸੇ ਨੂੰ ਕੁਝ ਪਤਾ ਨਾ ਲੱਗਾ ਕਿ ਬਾਬੇ ਨੂੰ ਜੇਲ੍ਹ ਭੇਜ ਦਿੱਤਾ ਗਿਆ। ਇਸ ਤੋਂ ਅਗਲੇ ਦਿਨ ਬਾਬੇ ਦੇ ਬਹੁਤ ਸਾਰੇ ਸ਼ਰਧਾਲੂ ਹਾਈਵੇ ਜਾਮ ਕਰ ਦਿੰਦੇ ਹਨ। ਹਜ਼ਾਰਾਂ ਲੋਕ ਬਾਬੇ ਦੇ ਹੱਕ ਵਿੱਚ ਸੜਕਾਂ ਤੇ ਬੈਠ ਗਏ ਸਨ, ਪਰ ਧਰਨਾ ਲੱਗਦੇ ਦੌਰਾਨ ਇੰਨੇ ਨੂੰ ਧਰਨੇ ਲੱਗੇ ਦੇ ਦੌਰਾਨ ਭਾਰਤੀ ਫੌਜ ਦਾ ਇੱਕ ਕਾਫਲਾ ਉਸ ਰੋਡ ਉੱਤੋਂ ਦੀ ਲੰਘਦਾ ਹੈ।
ਪੁਲਿਸ ਫੌਜ ਵਾਸਤੇ ਇੱਕ ਪਾਸੇ ਦਾ ਰਸਤਾ ਖਾਲੀ ਕਰਵਾਉਣ ਲਈ ਧਰਨਾਕਾਰੀਆਂ ਨੂੰ ਕਹਿੰਦੀ ਹੈ। ਫੌਜ ਦਾ ਕਾਫਲਾ ਤਾਂ ਲੋਕ ਡਰਦੇ ਲੰਘਾ ਦਿੰਦੇ, ਪਰ ਜਦੋਂ ਸੜਕ ਤੇ ਰਸਤਾ ਖਾਲੀ ਕਰਵਾਉਣ ਲਈ ਥੋੜ੍ਹਾ ਧੱਕਾ ਮੁੱਕੀ ਕਰਦੀ ਤਾਂ ਲੋਕ ਸੜਕ ਤੇ ਪਏ ਪੱਥਰਾਂ ਦੇ ਨਾਲ ਪੁਲਿਸ ਉੱਤੇ ਹਮਲਾ ਕਰ ਦਿੰਦੇ ਹਨ। ਪੁਲਿਸ ਵੱਲੋਂ ਜਵਾਬੀ ਕਾਰਵਾਈ ਵਿੱਚ ਹਵਾਈ ਫਾਇਰ ਕੀਤੇ ਜਾਂਦੇ, ਫਿਰ ਲਾਠੀ ਚਾਰਜ ਸ਼ੁਰੂ ਹੋ ਜਾਂਦਾ ਹੈ। ਕਿਵੇਂ ਨਾ ਕਿਵੇਂ ਪੁਲਿਸ ਇਸ ਧਰਨੇ ਨੂੰ ਚੁੱਕਣ ਵਿੱਚ ਕਾਮਯਾਬ ਹੋ ਜਾਂਦੀ ਹੈ, ਪਰ ਦੂਜੇ ਪਾਸੇ ਸਿਆਸੀ ਥਾਪੜਾ ਹੋਣ ਕਰਕੇ ਇਸ ਕਾਰਵਾਈ ਦੀ ਹਾਈ ਕੋਰਟ ਵਿੱਚ ਰਿਟ ਪੈ ਜਾਂਦੀ ਹੈ ਤੇ ਪੁਲਿਸ ਅਧਿਕਾਰੀਆਂ ਤੇ ਸੀਬੀਆਈ ਦੀ ਇਨਕੁਆਇਰੀ ਲਾ ਦਿੱਤੀ ਜਾਂਦੀ ਹੈ। ਸਮਾਂ ਬੀਤਿਆ ਤਾਂ ਬਾਬੇ ਦੀ ਉਸ ਕੇਸ ਵਿੱਚ ਜ਼ਮਾਨਤ ਹੋ ਜਾਂਦੀ ਤੇ ਬਾਬਾ ਫੇਰ ਆਪਣੇ ਕਿਸੇ ਹੋਰ ਡੇਰੇ ਜਾ ਕੇ ਰਹਿਣ ਲੱਗ ਪਿਆ। ਉੱਥੇ ਰਹਿੰਦਿਆਂ ਪੁਲਿਸ ਅਧਿਕਾਰੀਆਂ ਅਨੁਸਾਰ ਇੱਕ ਔਰਤ ਨੇ ਬਾਬੇ ਤੇ ਸਰੀਰਕ ਸ਼ੋਸ਼ਣ ਦੇ ਇਲਜ਼ਾਮ ਵੀ ਲਗਾਏ ਸਨ। ਉਹ ਪਰਚਾ ਵੀ ਬਾਬੇ ਤੇ ਦਰਜ ਹੋਇਆ ਸੀ। ਸਮਾਂ ਹੋਰ ਅੱਗੇ ਬੀਤਿਆ ਤਾਂ ਢੱਕੀ ਦੇ ਇਲਾਕੇ ਵਿੱਚ ਜੋ ਬਾਬੇ ਦਾ ਵਿਰੋਧੀ ਧੜਾ ਹੁੰਦਾ, ਜੋ ਉਸ ਨੂੰ ਡੇਰੇ ਵਿੱਚੋਂ ਕੱਢਣਾ ਚਾਹੁੰਦਾ ਸੀ, ਉਹ ਬਾਬੇ ਦੇ ਡੇਰੇ ਤੇ ਜਾ ਕੇ ਹਮਲਾ ਕਰ ਦਿੰਦੇ ਹੈ ਤੇ ਡੇਰੇ ਦੇ ਵਿੱਚ ਬਣੀਆਂ ਘਾਹ ਫੂਸ ਦੀਆਂ ਝੌਂਪੜੀਆਂ ਨੂੰ ਅੱਗ ਲਗਾ ਦਿੰਦੇ ਹਨ। ਅੱਗ ਲਗਾਉਣ ਕਰਕੇ ਇਸ ਧੜੇ ਤੇ ਵੀ ਪੁਲਿਸ ਵੱਲੋਂ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਪੰਜਾਬ ਵਿੱਚ ਦੋ ਹਜ਼ਾਰ ਦੋ ਦੇ ਵਿਧਾਨ ਸਭਾ ਇਲੈਕਸ਼ਨ ਆ ਜਾਂਦੇ ਹਨ, ਜਿਸ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਹੈ ਤੇ ਚੋਣਾਂ ਦੇ ਥੋੜ੍ਹੇ ਸਮੇਂ ਬਾਅਦ ਹੀ ਬਾਬਾ ਦਰਸ਼ਨ ਸਿੰਘ ਦੁਬਾਰਾ ਆਪਣੇ ਢੱਕੀ ਵਾਲੇ ਡੇਰੇ ਵਿੱਚ ਆ ਗਿਆ। ਹੌਲੀ-ਹੌਲੀ ਬਾਬੇ ਦੇ ਵਿਰੋਧੀ ਵੀ ਸ਼ਾਂਤ ਹੋ ਗਏ ਤੇ ਉਹਨਾਂ ਸਮਿਆਂ ਤੋਂ ਲੈ ਕੇ ਅੱਜ ਤੱਕ ਬਾਬਾ ਦਰਸ਼ਨ ਸਿੰਘ ਢੱਕੀ ਵਾਲੇ ਉਸੇ ਜੰਗਲ ਦੇ ਵਿੱਚ ਰਹਿ ਰਹੇ ਹਨ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਢੱਕੀ ਸਾਹਿਬ ਵਾਲੇ ਬਾਬਾ ਦਰਸ਼ਨ ਸਿੰਘ ਤੇ ਸਾਲ ਉੱਨੀ ਸੌ ਨੜਿਨਵੇਂ ਵਿੱਚ ਪਏ ਇੱਕ ਪੁਲਿਸ ਕੇਸ ਦੀ। ਇਹ ਜਾਣਕਾਰੀ ਇੱਕ ਇੰਟਰਵਿਊ ਦੌਰਾਨ ਪੰਜਾਬ ਪੁਲਿਸ ਦੇ ਸਾਬਕਾ ਏ ਆਈ ਜੀ ਨੇ ਇੱਕ ਨਿੱਜੀ ਚੈਨਲ ਦੇ ਨਾਲ ਸਾਂਝੀ ਕੀਤੀ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।